ਮੇਰੇ ਸਹੁਰੇ ਦੀ ਜ਼ਿੰਦਗੀ 'ਚ ਮੇਰੇ ਨਾਲ ਤਾਂ ਕਦੇ ਨਹੀਂ ਬਣੀ ਜਿਹੜੀ ਅੱਜ ਮੇਰੇ ਨਾਲ ਬਣੀ ਹੈ। ਸਾਰੀ ਪੀਤੀ ਲਹਿ ਗਈ ਹੈਂ। ਬਾਰਾਂ ਇੱਕ ਵੱਜ ਰਹੇ ਆ ਰਾਤ ਦੇ, ਹਜੇ ਵੀ ਮੈਨੂੰ ਤਾਂ ਐ ਵੀ ਕਿਤੇ ਪਿੱਛੇ ਹੀ ਨਾ ਹੋਵੇ ਹੈਂ। ਉਹ ਪੰਮੀਏ, ਉਹ ਦਰਵਾਜ਼ਾ ਖੋਲ, ਦਰਵਾਜ਼ਾ ਖੋਲ, ਦਰਵਾਜ਼ਾ ਖੋਲ ਦੇ ਯਾਰ।
ਹਾਂ। ਐਂ ਕੀ ਹੋ ਗਿਆ ਤੈਨੂੰ? ਐਂ ਡਰਿਆ ਡਰਿਆ ਜਾਂ ਕਿਵੇਂ ਐ? ਕੰਬੀ ਵੀ ਜਾਂਦਾ ਤੂੰ ਤਾਂ। ਹੈਂ,
ਉਹ ਮੇਰਾ ਮੂੰਹ ਤੇ ਨਿਕਲਣ ਨੂੰ ਹੋ ਰਿਹਾ ਵਿੱਚੇ ਹੀ।
ਤੇ ਨਾਲੇ ਲੇਟ ਆਇਆ ਹੈ।
ਓਏ ਦਰਵਾਜ਼ਾ ਲਾ ਪਹਿਲਾਂ, ਦਰਵਾਜ਼ਾ ਲਾ।
ਨਾ ਐਂ ਕੀ ਹੈ, ਕੋਈ ਲੜਾਈ ਲੜੂਈ ਤਾਂ ਨਹੀਂ ਕਰਕੇ ਆ ਗਿਆ ਤੂੰ ਕਿਸੇ ਨਾਲ?
ਉਹ ਕਾਹ ਨੂੰ ਲੜਾਈ ਕਰਕੇ ਆਇਆ, ਕੁੰਡੀ ਵੀ ਲਾ।
ਹੋਰ ਨਾਲੇ ਤੂੰ ਪੀ ਕੇ ਆਉਂਦਾ ਹੁਣਾ, ਮੈਂ ਤਾਂ ਕਿਹਾ ਕਿਤੇ ਡਿੱਗਦਾ ਢੈਂਦਾ ਨਾ ਆਵੇ।
ਪੀ ਕੇ ਤਾਂ ਆਇਆ ਸੀ, ਪੀਤੀ ਲਹਿ ਗਈ ਸਾਰੀ, ਸਾਰੀ ਲਹਿ ਗਈ ਮੇਰੀ ਤਾਂ।
ਐਂ ਕਿਵੇਂ?
ਬਾ ਪੁੱਛਣਾ ਮੇਰੇ ਨਾਲ ਤਾਂ।
ਕੋਈ ਦਫ਼ਤਰ 'ਚ ਲੜਾਈ ਲੜੂਈ ਤਾਂ ਨਹੀਂ ਕਰ ਲਈ ਕਿਸੇ ਨਾਲ?
ਬ ਉਹ ਕਾਹਨੂੰ, ਮੈਨੂੰ ਤਾਂ ਬੁਖਾਰ ਚੜਨ ਵਾਲਾ ਹੋਇਆ ਪਿਆ ਹੈ। ਬੁਖਾਰ ਚੜਨ ਵਾਲਾ ਹੋਇਆ ਪਿਆ ਹੈ।
ਨਾ ਐਂ ਤੈਨੂੰ ਕੀ ਹੋ ਗਿਆ? ਤੂੰ ਤਾਂ ਪਿੱਛੇ ਝਾਕਦਾ ਹੈ ਦਰਵਾਜ਼ੇ ਵੱਲ।
ਇੱਕ ਮਿੰਟ ਫਿਰ ਦੁਬਾਰੇ।
ਹੈਂ, ਦੱਸ
ਮੈਂ ਤਾਂ ਮੇਰੀ ਛਾਂ ਜੀ ਵੀ ਸਾਲੀ ਹੋਰ ਹੀ ਤਰ੍ਹਾਂ ਲੱਗਦੀ ਐ।
ਨਾ ਕੀ ਹੋ ਗਿਆ, ਮੈਨੂੰ ਤਾਂ ਦੱਸ ਦੇ ਕੀ ਗੱਲ ਕਰਿਆ ਆ ਤੂੰ ਇਹੋ ਜੀ।
ਓਏ ਮੈਨੂੰ ਤਾਂ ਇੱਕ ਵਾਰੀ ਪਾਣੀ ਤਾਂ ਪਿਆ ਦੇ, ਪਰ ਮੂੰਹ ਸੁੱਕਿਆ ਪਿਆ ਜਮਾਂ ਹੀ।
ਲੈ ਪਾਣੀ ਤਾਂ ਪਿਆ ਦੇ।
ਹਾਂ,
ਨਾ ਤੂੰ ਜਿਹੜੀਆਂ ਦਾਰੂਆਂ ਪੀਨਾ ਜਿਹੜੀਆਂ ਤੇ ਉਦੋਂ ਦਾ।
ਮੈਂ ਤਾਂ ਉਹ ਲੋਕਾਂ ਲੋਕ ਕਹਿੰਦੇ ਹੁੰਦੇ ਸੀ ਵੀ ਕਹਿੰਦੇ ਐਂ ਕਰਕੇ ਸਾਡੇ ਨਾਲ ਰਸਤੇ 'ਚ ਐਂ ਹੋ ਗਿਆ, ਸਾਡੇ ਨਾਲ ਐਂ ਹਨੇਰੀ ਰਾਤ ਸੀ, ਘੁੱਪ ਹਨੇਰੀ ਰਾਤ ਸੀ, ਸੁਨਸਾਨ ਜਗ੍ਹਾ ਸੀ, ਇੱਧਰ ਦੀ ਆਉਂਦਾ ਹੁੰਦਾ ਸੀ ਨਾ ਮੈਂ।
ਹੂੰ ਹੂੰ।
ਹਾਂ ਹਾਂ, ਤੇ ਮੇਰੇ ਨਾਲ ਤਾਂ ਅੱਜ ਉਹੀ ਗੱਲ ਹੋ ਗਈ।
ਆਹੋ ਆਹੋ।
ਲੋਕਾਂ 'ਤੇ ਮੈਂ ਵਿਸ਼ਵਾਸ ਨਹੀਂ ਕਰਦਾ ਹੁੰਦਾ ਸੀ ਵੀ ਐਵੇਂ ਲੋਕ ਝੂਠ ਬੋਲਦੇ ਐ ਤੇ ਬਈ ਰਸਤੇ ਦੇ ਵਿੱਚ ਆਹ ਚੀਜ਼ ਹੋ ਜਾਂਦੀ ਆ, ਐਂ ਹੋ ਜਾਂਦੀ ਹੈ।
ਹਾਂ,
ਮੇਰੇ ਨਾਲ ਅੱਜ ਹੋ ਗਿਆ।
ਕੀ ਹੋ ਗਿਆ ਮੈਨੂੰ ਤਾਂ ਦੱਸ ਦੇ, ਇਹੋ ਜਿਹਾ ਕੀ ਪਵਾੜਾ ਖੱਟ ਲਿਆ ਤੂੰ ਜਾਂ ਕੀ?
ਓਏ ਮੇਰਾ ਤਾਂ ਉਹ ਮੈਂ ਕਾਹਨੂੰ ਪਵਾੜਾ ਕਿਸੇ ਨੇ- ਤੈਨੂੰ ਤਾਂ ਆਹ ਵਹਿਮ ਰਹਿੰਦਾ ਵੀ ਹਾਂ ਕਿਤੋਂ ਉਲਾਂਭਾ ਲਊਗਾ ਜਾਂ ਕਿਤੇ ਪਵਾੜਾ ਖੱਟ ਕੇ ਲੜਾਈ ਕਰਕੇ ਆਇਆ ਹੋਊਗਾ ਕਿ ਜਨਾਨੀ ਨੂੰ ਛੇੜ ਕੇ ਆਇਆ ਹੋਊਗਾ।
ਮੈਂ ਜਾਣਦੀ ਆ ਤੈਨੂੰ।
ਓਏ ਉਹ ਨਹੀਂ ਕੰਮ ਹੈਗਾ, ਉਹ ਨਹੀਂ ਹੈਗਾ।
ਹੋਰ ਰੋਜ਼ ਤਾਂ ਤੇਰੇ ਮੈਂ ਉਲਾਂਭੇ ਸੁਣਦੀ ਆ, ਕਦੇ ਕਿਸੇ ਦਿਨ ਦਿੰਦੀ ਅਗਲੀ ਉਲਾਂਭਾ, ਕੋਈ ਕੋਈ ਦਿੰਦੀ ਉਲਾਂਭਾ।
ਮੇਰੀ ਤਾਂ ਜਿਹੜੀ ਤੇਰੇ ਤਾਂ ਤੇਰੇ ਤਾਂ ਇੱਕੋ ਹੀ ਵਹਿਮ ਰਹਿੰਦਾ ਹੈ। ਮੇਰੇ ਨਾਲ ਤਾਂ ਜਿਹੜੀ ਅੱਜ ਬਣੀ ਹੈ ਨਾ, ਬਸ ਪੁੱਛਣਾ। ਹਾਏ
ਦੱਸ ਤਾਂ ਦੇ, ਬਹਿ ਜਾ, ਲੈ ਬਹਿ ਜਾ ਇੱਥੇ ਕਿਧਰੇ। ਤੈਨੂੰ ਗੱਲ ਕੀ ਹੈ ਕੋਈ ਦੱਸ ਤਾਂ ਦੇ ਮੈਨੂੰ ਕੀ ਹੋ।
ਓਏ ਮੈਂ
ਬਹਿ ਜਾ। ਹੂੰ ਬਹਿ।
ਮੈਂ ਪੁੱਛਣਾ ਮੇਰੇ ਨਾਲ ਤਾਂ ਜਿਹੜੀ ਬਣ ਗਈ।
ਪਾਣੀ ਲੈ ਕੇ ਆਵਾਂ ਤੇਰੇ ਵਾਸਤੇ ਪਹਿਲਾਂ, ਫੇਰ ਮੈਂ ਪੁੱਛੂੰ ਬਹਿ ਕੇ ਤੇਰੇ ਤੋਂ ਗੱਲਾਂ।
ਆ ਮੂੰਹ ਸੁੱਕਿਆ ਪਿਆ ਤੇ ਫਟਾਫਟ ਪਾਣੀ ਲੈ ਕੇ ਆ।
ਲੈ ਮੈਂ ਪਾਣੀ ਲੈ ਕੇ ਆਈ ਭੱਜ ਕੇ ਤੇਰੇ ਵਾਸਤੇ। ਪਤਾ ਨਹੀਂ ਕੀ ਕਬਾੜਾ।
ਮੈਂ ਤੇਰੇ ਨਾਲ ਹੀ ਜਾਨਾ, ਕੱਲਾ ਨਹੀਂ ਰਹਿੰਦਾ।
ਨਾ ਜਾਣ ਨੂੰ ਕੀ ਹੋ ਗਿਆ?
ਉੱਥੋਂ ਪਾਣੀ ਪਿਆ ਦੇ ਮੈਨੂੰ।
ਨੀ ਮੈਂ ਮਰ ਜਾਂ ਭਈ, ਪਤਾ ਨਹੀਂ ਇਹਨੇ ਤਾਂ ਕੀ ਕਰ ਲਿਆ। ਮੈਨੂੰ ਤਾਂ ਛੇਤੀ ਛੇਤੀ ਹੁਣ ਗਲਾਸ ਵੀ ਨਹੀਂ ਲੱਭਦਾਗਾ।
ਓਏ ਓਏ ਆਹੀ ਬੋਤਲ ਜੀ ਪਿ- ਪਿ- ਪਿਆ ਦੇ।
ਵੇ ਦੱਸ ਤਾਂ ਦੇ ਕੀ ਗੱਲ ਹੋ ਗਈ,
ਓਏ ਪੁੱਛਣਾ ਬਸ ਮੈਂ ਤੈਨੂੰ, ਮੇਰੇ ਸਾ- ਸਾਹ ਸੁੱਕੇ ਪਏ ਆ, ਇੱਕ ਵਾਰੀ ਤਾਂ ਫਿਰ ਦੱਸਦਾ।
ਦੱਸ। ਹਾਏ ਹਾਏ ਹਾਏ, ਪਤਾ ਨਹੀਂ ਕੀ ਕਰਿਆ ਆ ਭਾਈ, ਕੀ ਸਾਹ ਸੁੱਕੇ ਪਏ ਆ ਇਹਦੇ। ਮੈਨੂੰ ਤਾਂ ਵੇਖ ਕੰਬੀ ਵੀ ਜਾਂਦਾ ਇਹ ਤਾਂ। ਦੱਸ ਕੀ ਹੋ ਗਿਆ? ਚੱਲ ਬਹਿ ਉੱਥੇ ਚੱਲ ਕੇ।
ਬੁਖਾਰ ਚੜ੍ਹਨ ਵਾਲਾ ਰਜਾਈ ਚ।
ਰਜਾਇਆ ਨਾ ਤੈਨੂੰ ਤਾਂ ਦੇ ਦੇ ਕਿਤੇ, ਕੋਈ ਗੱਲ ਤਾਂ ਦੱਸ ਦੇ ਪਹਿਲਾਂ ਕੀ ਹੈਗੀ ਏ।
ਮੈਨੂੰ ਤਾਂ ਤੇਰੇ ਤੋਂ ਵੀ ਡਰ ਜਿਹਾ ਲੱਗਦਾ ਹੈ।
ਕੀ ਹੋ ਗਿਆ ਦੱਸ ਪਹਿਲਾਂ ਮੈਨੂੰ।
ਓਏ ਅੱਜ ਮੈਂ ਹਮੇਸ਼ਾ ਲੋਕ ਕਹਿੰਦੇ ਹੁੰਦੇ ਸੀ ਵੀ ਡਾਕਣ ਹੈ ਡਾਕਣ ਹੈ, ਮੈਨੂੰ ਰਸਤੇ 'ਚ ਅੱਜ ਸੱਚੀ ਮੁੱਚੀ ਡਾਕਣ ਮਿਲ ਗਈ।
ਹੂੰ। ਹਾਂ। ਲੈ ਡਾਕਣਾ ਹੁਣ ਕਿੱਥੇ ਰਹਿ ਗਈਆਂ, ਹੁਣ ਪਹਿਲਾਂ ਹੁੰਦੀਆਂ ਸੀ ਕੋਈ।
ਹਾਂ। ਓਏ ਆਹੋ, ਮੈਂ ਤਾਂ ਪ- ਅੱਜ ਸੱਚੀ ਮੈਂ ਤਾਂ ਵਿਸ਼ਵਾਸ ਹੋ ਗਿਆ ਵੀ ਪੱਕਾ ਹਾਂ ਵੀ ਆਉਂਦੀਆਂ ਨੇ ਡਾਕਣਾ।
ਕਿੱਥੇ ਵੇਖਿਆ ਆ ਤੂੰ ਡਾਕਣ?
ਜਮਾਂ ਤੇਰੇ ਵਰਗੀ ਸੀ ਆ, ਬਿੱਲੀਆਂ ਅੱਖਾਂ ਐ, ਮੈਂ ਤਾਂ ਤੇਰੇ ਤੋਂ ਵੀ ਡਰ ਲੱਗਦਾ, ਕਸਮ ਲੱਗੇ। ਹਾਂ ਹਾਂ।
ਤੇ ਨਾ ਮੈਂ ਤੈਨੂੰ ਡਾਕਣ ਦਿਸਦੀ ਆ ਕਿ ਤੇਰੇ ਵਰਗੀ ਸੀਗੀ?
ਬੈਠਾ ਵੀ ਨਹੀਂ ਜਾਂਦਾ। ਓਏ ਤੇ ਤੇਰਾ ਤੇਰੇ ਵਰਗਾ ਚਿਹਰਾ ਸੀ ਜਮਾਂ ਹੀ, ਆ ਖੁੱਲੇ ਵਾਲ, ਚਿੱਟੇ ਕੱਪੜੇ ਪਾਏ ਹੋਏ, ਆ ਐਡੇ ਐਡੇ ਨਹੁੰ ਉਹਦੇ। ਹੈਂ।
ਨਾ ਤੇ ਕਿੱਥੇ ਟੱਕਰੀ ਸੀਗੀ ਤੈਨੂੰ?
ਮੈਨੂੰ ਕਹਿੰਦੀ ਤੇ ਹੋਰ ਇੱਕੋ ਦਮ ਮੋਟਰਸਾਈਕਲ ਅੱਗੇ ਆ ਗਈ।
ਇੱਧਰ ਆ, ਇੱਧਰ ਆ, ਇੱਧਰ ਇੱਧਰ ਹੈ।
ਆ ਨਹਿਰ ਦੇ ਨਾਲ ਨਾਲ ਜਿਹੜਾ ਸੁਨਸਾਨ ਜੀ ਜੰਗਲਾਤ ਹੈ, ਇੱਥੋਂ ਦੀ ਲੰਘਿਆ ਆਉਂਦਾ ਸੀ ਮੈਂ।
ਆਹੋ। ਹਾਂ।
ਹੈ।
ਮੈਂ ਮਰ ਜਾ, ਤੇਰਾ ਤਾਂ ਦਿਲ ਤਾਂ ਬਹੁਤ ਧੜਕੀ ਜਾਂਦਾ।
ਦਿਲ ਬਹੁਤ ਧੜਕੇ।
ਸੱਚੀਓ ਵੇਖ ਲਈ ਡਾਕਣ ਤੂੰ?
ਤੇ ਹੋਰ।
ਬੂ ਮੈਂ ਮਰ ਜਾ, ਤੇ ਕਿਹੋ ਜਿਹੀ ਸੀ, ਜਮਾ ਮੇਰੇ ਵਰਗੀ?
ਹਾਂ, ਉਹ ਚਿੱਟੇ ਕੱਪੜੇ, ਜਿਵੇਂ ਤੂੰ ਚਿੱਟੇ ਕੱਪੜੇ ਪਾ ਲਏ, ਖੁੱਲੇ ਵਾਲ ਐ, ਹੈਂ, ਅੱਖਾਂ ਐ ਇੱਥੋਂ ਐ ਐਡੇ ਐਡੀਆਂ ਡੇਲੇ ਕਰ ਕੱਢੇ ਹੋਏ, ਐਡੇ ਐਡੇ ਉਹਦੇ ਨਹੁੰ। ਮੈਨੂੰ ਕਹਿੰਦੇ ਆ ਆ ਰੋਕ ਹੈ ਆਇਆ। ਮੈਂ ਇੱਧਰ ਦੀ ਹੋਇਆ, ਇੱਧਰ ਦੀ ਹੋਇਆ, ਇੱਧਰ ਦੀ ਹੋਇਆ, ਇਹਦੇ ਅੱਗੇ ਰੋਕ ਲੈ ਅਗਰ ਕਹਿੰਦੀ ਤੈਨੂੰ ਮੈਂ ਖਾਊਂਗੀ।
ਤੇ ਤੂੰ ਬੰਦਾ ਹੋ ਕੇ ਡਰ ਗਿਆ ਦੱਸ ਡਾਕਣ ਤੋਂ, ਮੈਂ ਤਾਂ ਜਮਾਂ ਨਹੀਂ ਡਰਦੀ। ਹਾਂ।
ਤੇ ਹੋਰ।
ਉਹ ਤਾਂ ਕਾਲਜਾ ਕੱਢਦੀਆਂ, ਖਾਂਦੀਆਂ ਕਿੱਥੇ ਐ?
ਉਹ ਮੈਨੂੰ ਆਹੋ ਕਾਲਜਾ ਹੀ ਖਾਂਦੀਆਂ ਫਿਰ।
ਹੂੰ।
ਹਾਂ ਹਾਂ, ਕਾਲਜਾ ਕੂਲਜਾ ਕੱਢਦੀ ਆ ਨਹੁੰ ਨਾਲ ਐ ਕਰਕੇ।
ਆਹੋ।
ਮੈਨੂੰ ਕਹਿੰਦੀ ਤੇਰੀ ਮੈਂ ਤੈਨੂੰ ਖਾਊਂਗੀ ਕਹਿੰਦੀ।
ਹੂੰ ਹੂੰ।
ਹੈਂ। ਮੈਂ ਤਾਂ ਉਸੇ ਟਾਈਮ ਨਾਲ ਮੈਂ ਦੱਸਿਆ, ਮੈਂ ਕਿਹਾ ਨਾ ਮੇਰੀ ਘਰ ਵਾਲੀ ਦਾ ਨਾਂ ਪੰਮੀ ਹੈ ਤੇ ਮੈਂ ਉਹਦੇ ਘਰ ਵਾਲਾ ਹੈਂ।
ਹੂੰ ਹੂੰ। ਹਾਂ। ਹਾਂ ਹਾਂ ਹਾਂ।
ਤੇ ਉਹਦਾ ਤੇਰਾ ਪਿੰਡ ਦੱਸਿਆ, ਤੇਰਾ ਨਾਂ ਦੱਸਿਆ।
ਅੱਛਾ। ਹਾਂ।
ਫਿਰ ਕਿਤੇ ਜਾ ਕੇ ਉਹਨੇ ਛੱਡਿਆ ਤੇ ਮੈਨੂੰ ਫਟਾਫਟ ਫਿਰ ਹੱਸ ਕੇ ਕਹਿੰਦੀ ਕਹਿੰਦੀ ਜੀਜਾ ਸਤਿ ਸ੍ਰੀ ਅਕਾਲ, ਨਮਸਤੇ ਹੈਂ।
ਹੂੰ ਹੂੰ।
ਤੇ ਮੈਨੂੰ ਗਿਆਰਾਂ ਰੁਪਏ ਹੋਰ ਦਿੱਤੇ, ਕਹਿੰਦੀ ਉਹ ਤਾਂ ਸਾਡੀ ਮੇਰੀ ਭੈਣ ਹੀ ਹੈ।
ਨਹੀਂ ਮੈਂ ਤੈਨੂੰ ਡਾਕਣ ਲੱਗਦੀ ਆ? ਸਾਰਾ ਮੇਰੇ ਵਰਗਾ ਤੂੰ ਹੁਲੀਆ ਦੱਸੀ ਜਾਂਦਾ, ਵਾਲ ਖੁੱਲੇ ਆਖੇ ਤੂੰ ਹੋਵਣ, ਤੇਰੇ ਚਿੱਟੇ ਕੱਪੜੇ ਹੋਣ, ਬਿੱਲੀਆਂ ਅੱਖਾਂ ਹੋਣ, ਨਾ ਤੇਰੇ ਵਰਗੀ ਨਾ ਮੇਰੇ ਵਰਗੀ। ਤੂੰ ਮੈਨੂੰ ਡਾਕਣ ਸਮਝਦਾ? ਇੱਧਰ ਆ ਜਾ, ਤੈਨੂੰ ਮੈਂ ਦਿੰਨੀ ਆ ਤਨੇਸਰੀ ਹੈ।
ਓਏ ਉਹ ਮੈਨੂੰ ਤਾਂ
ਮੇਰੀ ਭੈਣ ਸੀਗੀ ਆਖੇ, ਤੇਰੀ ਭੈਣ ਸੀਗੀ ਉਹ ਤਾਂ ਹੈਂ।
ਉਹਨੇ ਤਾਂ ਛੱਡਿਆ ਮੈਨੂੰ। ਹਾਂ।
ਤਾਂ ਛੱਡਿਆ ਨਾ, ਮੈਂ ਤੈਨੂੰ ਡਾਕਣ ਲੱਗਦੀ ਆ?
ਜਦੋਂ ਮੈਂ ਦੱਸਿਆ ਜਦੋਂ ਮੈਂ ਦੱਸਿਆ, ਮੈਂ ਕਿਹਾ ਮੈਂ ਉਹਦਾ ਘਰ ਵਾਲਾ ਹਾਂ।
ਹੂੰ। ਦੇਖ
ਕਹਿੰਦੀ ਚੱਲ ਕੋਈ ਗੱਲ ਨਹੀਂ, ਤੂੰ ਤਾਂ ਫਿਰ ਜੀਜਾ ਹੀ ਆ ਮੇਰਾ।
ਦੇਖ ਮਚਲਪਣਾ ਹੈਂ, ਜੇ ਡਾਕਣ ਮੈਂ ਹੁੰਦੀ ਨਾ।
ਕਸਮ ਲੱਗੇ, ਕਸਮ ਲੱਗੇ ਮੇਰੀ ਤਾਂ ਪੀਤੀ ਲਹਿ ਗਈ। ਹਾਂ।
ਪੀਤੀ ਲੈ ਗਈ ਨਾ, ਮੈਨੂੰ ਡਾਕਣ ਕਹਿੰਦਾ, ਵੇਖ ਸ਼ਰਮ ਨਹੀਂ ਆਉਂਦੀ ਇਹਨੂੰ।
ਹਾਂ। ਮੈਨੂੰ ਤਾਂ ਹੁਣ ਅਜੇ ਵੀ ਤੇਰਾ ਜਿਹੜਾ ਤੂੰ ਰਾਤ ਦੇ ਗਿਆਰਾਂ ਵਜੇ ਤੱਕ ਜਾਗੀ ਜਾਨੀ ਹੈ, ਮੈਨੂੰ ਤਾਂ ਤੂੰ ਹੀ ਲੱਗਦੀ ਹੈ ਵੀ ਕਿਤੇ ਤੂੰ ਹੀ ਅਹ, ਉਹ ਸੱਚੀ ਤੁਸੀਂ ਭੈਣਾਂ ਹੀ ਹੋ। ਹਾਂ।
ਨਾ ਗਿਆਰਾਂ ਵਜੇ ਤੱਕ ਤਾਂ ਮੈਂ ਤੈਨੂੰ ਉਡੀਕਦੀ ਸੀਗੀ ਕਿ ਹਜੇ ਤੱਕ ਨਹੀਂ ਆਇਆਗਾ।
ਡਾਕਣਾ ਮਹਾ ਰਾਤ ਨੂੰ ਹੀ ਜਾਗਦੀਆਂ ਹੁੰਦੀਆਂ ਨੇ ਜਾਂ ਹਾਂ ਜਾਂ ਰ- ਰਾਤ ਨੂੰ ਹੀ ਫਿਰਦੀਆਂ ਹੁੰਦੀਆਂ ਨੇ। ਮੈਨੂੰ ਤਾਂ ਤੇਰੇ ਤੇ ਵਿਸ਼ਵਾਸ ਹੀ, ਬਿੱਲੀਆਂ ਅੱਖਾਂ ਦੇਖ, ਹਾਂ ਦੇਖ, ਹਾਂ ਹਾਂ। ਹਾਂ।
ਸ਼ਰਮ ਨਹੀਂ ਆਉਂਦੀ? ਆਹ ਕੁੱਤੇ ਭੌਂਕੀ ਜਾਂਦੇ, ਮੈਨੂੰ ਤਾਂ ਲੱਗਦਾ ਤੂੰ ਕਿਸੇ ਨੂੰ ਮਗਰ ਲਾ ਕੇ ਲਿਆਇਆ। ਆਹੋ।
ਉਹ ਕਿਸੇ ਨੂੰ
ਹੂੰ।
ਆਹ,
ਵੇਖ ਸ਼ਰਮ, ਤੂੰ ਮੈਨੂੰ ਕਿਵੇਂ ਡਾਕਣ ਕਹਿੰਦਾ? ਚਲ ਉਹ ਤਾਂ ਤੇਰੀ ਗੱਲ ਮੰਨੀ ਮੈਂ ਮੰਨੀ ਹੈ, ਤੂੰ ਕਿਉਂ ਮੈਨੂੰ ਕਿਵੇਂ ਡਾਕਣ ਕਹਿੰਦਾ ਕਿ ਤੇਰੇ ਵਰਗੀ ਸੀਗੀ ਜਮਾ, ਤੇਰੀ ਭੈਣ ਸੀਗੀ ਟੱਕਰੀ ਜਿਹੜੀ ਮੈਨੂੰ ਹੈ।
ਤੂੰ ਤੂੰ ਕਿਉਂ ਲੇਟ ਹੋ ਗਈ? ਓਏ
ਨਾ ਮੈਂ ਡਾਕਣ ਲੱਗਦੀ ਆ ਤੈਨੂੰ? ਸ਼ਰਮ ਹਿਆ ਨਹੀਂ ਹੈਗਾ ਇਹਨੂੰ।
ਤੇ ਜਿਹੜੀ ਮੈਂ ਤਾਂ ਸੱਚਾਈ ਦੱਸੀ ਐ, ਸੱਚਾਈ ਦੱਸੀ ਜਮਾਂ ਤੇਰੇ ਵਰਗੀ ਸੀ।
ਸੱਚਾਈ ਦੱਸੀ ਐ। ਹੂੰ
ਅੱਖਾਂ ਦੇਖ ਲੈ ਭਾਵਾਂ। ਹਾਂ
ਤੇ ਅੱਖਾਂ ਤਾਂ ਮੇਰੀਆਂ ਕੁਦਰਤੀ ਐ, ਰੱਬ ਵੱਲੋਂ ਐ। ਹੈ ਇਹੋ ਜੀਆਂ ਅੱਖਾਂ ਵੇਖ ਲੈ ਗਈ ਇਹਦੀ ਤਾਂ ਪੀਤੀ।
ਜਮਾਂ ਇਹੋ ਜਿਹੀਆਂ ਅੱਖਾਂ। ਹਾਂ ਹਾਂ ਹਾਂ, ਐ ਸੱਚੀ ਗੱਲ ਦੱਸਦਾ। ਤੇ ਤੂੰ ਇੰਨੀ ਦੇਰ ਕੀ ਗੱਲ ਹੋ ਗਈ, ਤੂੰ ਲੇਟ ਕਿਉਂ ਹੋ ਗਈ, ਕੀ ਗੱਲ ਇੱਥੇ ਫਿਰ?
ਸੱਚੀ ਗੱਲ।
ਜੇ ਇਹ ਗੱਲ ਆ ਸੱਚਾਈ ਮੈਨੂੰ ਦੱਸ ਫਿਰ।
ਤੇ ਸੱਚਾਈ ਤੈਨੂੰ ਨਹੀਂ ਡੀਕਦੀ ਸੀਗੀ? ਕੌਣ ਦਰਵਾਜ਼ਾ ਖੋਲਦਾ? ਮੈਂ ਤਾਂ ਹੀ ਤਾਂ ਤੈਨੂੰ ਡੀਕੀ ਜਾਂਦੀ ਸੀ। ਮੈਂ ਕਿਹਾ ਹਜੇ ਤੱਕ ਨਹੀਂ ਆਇਆ, ਆ ਕੇ ਮੈਂ ਕਿਹਾ ਰੋਟੀਆਂ ਭਾਲੂਗਾ ਗਰਮ ਗਰਮ, ਮੈਂ ਤਾਂ ਤਾਂ ਫਿਰਦੀ ਸੀਗੀ। ਹੈਂ ਮੈਨੂੰ ਕਹਿੰਦਾ ਤੂੰ ਤਾਂ ਆਖੇ ਰਾਤ ਦੇ ਬਾਰਾਂ ਵਜੇ ਤੱਕ ਫਿਰਦੀ ਰਹਿਨੀ ਐ ਕਿ ਡਾਕਣਾ ਵਾਂਗੂ। ਤੂੰ ਤਾਂ ਮੇਰੀ ਗੱਲ ਸੁਣਦਾ ਨਹੀਂ, ਤੂੰ ਤਾਂ ਡਾਕਣ ਦਾ
ਤੂੰ ਤਾਂ ਮੈਨੂੰ ਪੱਕਾ ਹੀ ਹਾਂ ਡਾਕਣ ਹੀ ਲੱਗਦੀ ਜਿਹੜੀ ਇਸ ਵਜੇ ਤੱਕ ਜਾਗੀ ਜਾਂਦੀ ਹੈ।
ਇਸ ਵਜੇ ਤੱਕ ਜਾਗੀ ਜਾਂਦੀ ਐ। ਅੱਗੇ ਸੁਣ ਵੀ ਲਿਆ ਕਰ, ਤੇਰੇ ਤਾਂ ਡਰਦੇ ਦੀ ਮੋਖ ਨਿਕਲੀ ਜਾਂਦੀ ਐ। ਖਰੇ ਕੋਈ ਵੇਖ ਲਿਆ ਹੋਣਾ ਬਾਹਰ ਐਵੇਂ ਕੋਈ।
ਇੱਕ ਇੱਕ ਵਾਰ ਇੱਕ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਇੱਕ ਦੋ ਨੂੰ ਹੋ ਗਿਆ।
ਹੈਂ ਇੱਕ ਦਾ ਵੀ ਡਾਕਣ ਤੋਂ ਮੋਖ ਪਾਟੀ ਜਾਂਦੀ ਹੈ ਤੇਰੀ ਤਾਂ ਐਵੇਂ ਬੇਮਤਲਬ ਦੀ।
ਤੇ ਹੋਰ ਮੈਨੂੰ ਤਾਂ ਕੁੱਤੇ ਜੇ ਭੌਂਕਦੇ ਕਿਤੇ ਉਹੀ।
ਹਾਂ ਕੁੱਤੇ ਜੇ ਭੌਂਕਦੇ। ਉਹ ਗੱਲ ਕੀ ਸੀਗੀ, ਮੈਂ ਤਾਂ ਕੁਛ ਤਾਂ ਜਾਗੀ ਜਾਂਦੀ ਸੀ, ਕੁਛ ਮੈਂ ਤੇਰੇ ਕਰਕੇ ਜਾਗੀ ਜਾਂਦੀ ਸੀ। ਸੁਣਦਾ ਤਾਂ ਹੈ ਨਹੀਂ, ਆਪਦੀ ਡਾਕਣ ਦੇ ਪਵਾੜੇ ਪਾਈ ਬੈਠਾ। ਆ ਆਪਣੇ ਸਾਹਮਣੇ ਗਵਾਂਢੀ ਨਹੀਂ ਹੈਗੇ ਮਨਜੀਤ ਕੇ, ਇਹਨਾਂ ਦੀ ਲੜਾਈ ਵੱਜ ਗਈ, ਮੈਂ ਤਾਂ ਫਿਰ ਉਧਰ ਵਗ ਗਈ।
ਹਾਂ, ਕਿਹਦੇ ਨਾਲ ਕਿਹਦੇ ਨਾਲ? ਤੇਰੇ ਨਾਲ?
ਮੇਰੇ ਨਾਲ ਕੌਣ ਪੰਗਾ ਲੈ ਲੂ, ਮੈਂ ਤਾਂ ਆਪ ਬਥੇਰੀ ਆ ਲੜਾਈ ਵਾਲੀ, ਮੈਂ ਤਾਂ ਉਹਨਾਂ ਦੀ ਲੜ
ਉਹ ਤੂੰ ਕਿਸੇ ਨੂੰ, ਮੈਂ ਆਪਦੇ ਘਰ ਵਾਲੇ ਨੂੰ ਸਾਹ ਨਹੀਂ ਕੱਢਣ ਦਿੰਦੀ, ਗੁਆਂਢੀ ਕਿੱਥੋਂ ਤੇਰੇ ਅੱਗੇ ਸਾਹ ਕੱਢ ਜਾਣਗੇ।
ਨਾ ਮੈਂ ਤੈਨੂੰ ਕੀ ਕਹਿ ਤਾ ਕਿ ਤੂੰ ਤਾਂ ਆਖਿਆ ਆਪਦੇ ਘਰ ਵਾਲੇ ਨੂੰ ਸਾਹ ਨਹੀਂ ਕੱਢਣ ਦਿੰਦੀ, ਗਵਾਂਢੀਆਂ ਦੇ ਕਿੱਥੇ ਗਵਾਂਢੀ। ਅੱਛਾ ਗਵਾਂਢੀ ਪਹਿਲਾਂ ਪੰਗੇ ਲੈਣਗੇ ਤਾਂ ਫਿਰ ਗਵਾਂਢੀਆਂ ਦੀ ਮੈਂ ਸੁਣ ਲੂ। ਹਾਂ ਠੀਕ ਹੈ, ਚਲੋ ਕੋਈ ਗਲਤੀ ਮੇਰੀ ਹੋਵੇ ਕੋਈ ਉਹਨਾਂ ਦੀ ਹੋਵੇ ਫਿਰ ਤਾਂ ਸੁਣੀ ਜਾਂਦੀ ਹੈ। ਉਹ ਤਾਂ ਮੇਰੇ ਨਾਲ ਕਾਹਨੂੰ ਲੜਦੇ ਸੀਗੇ, ਉਹ ਤਾਂ
ਹਥੜੇ ਜੇ ਥੋੜ੍ਹਾ ਜਿਹਾ ਦੂਰ ਹੋ ਕੇ ਮਾਰ, ਮੈਨੂੰ ਤਾਂ ਪਹਿਲਾਂ ਹੀ ਕਾਲਜਾ ਮੇਰਾ ਤਾਂ ਪਾਟਿਆ ਪਿਆ। ਮੈਂ ਤਾਂ ਤੇਰੇ ਜਦੋਂ ਐ ਹਥੜੇ ਜੇ ਮਾਰਦੇ ਮੈਨੂੰ ਤਾਂ ਨਹੁੰ ਲੱਗਦੇ ਆ ਵੀ ਇਹ ਕਿਤੇ ਮੇਰੇ ਹੀ ਕਾਲਜਾ ਕੱਢ ਕੇ।
ਨਾ ਤੇਰਾ ਹੀ ਨਾ ਕੱਢ ਲਾਂ ਮੈਂ ਤਾਂ ਕਿਧਰੇ ਮਾਰਦਾ ਅੱਠਾਂ ਦੇ ਭਾਅ ਦੀਆਂ ਡਾਕਣ ਡਾਕਣ।
ਐ ਨਾ ਕਰ
ਸੁਣ ਤਾਂ ਲੈ ਮੇਰੀ,
ਫਿਰ। ਹੈ
ਆਹ ਦੋਨੇ ਮੀਆਂ ਬੀਬੀ ਲੜੀ ਜਾਂਦੇ ਸੀਗੇ।
ਅੱਛਾ, ਮੀਆਂ ਬੀਬੀ ਲੜ ਪਏ ਆਪਸ।
ਆਹੋ ਇਹਨਾਂ ਦਾ ਰੋ
ਇਹਨਾਂ ਦਾ ਰੋਜ਼ ਦਾ ਕੁੱਤਖਾਨਾ ਹੈ, ਰੋਜ਼ ਆਪਸ 'ਚ ਇਹਨੇ ਲੜੇ ਲੜੇ ਲੜਾਈ ਰਹਿੰਦੇ ਆ ਔਰ ਜ਼ੋਰ ਜ਼ੋਰ ਦੀ ਬੋਲਦੇ ਆ।
ਜ਼ੋਰ ਜ਼ੋਰ ਦੀ ਕੀ ਗਾਲਾਂ ਇੰਨੀਆਂ ਗੰਦੀਆਂ ਇੱਕ ਦੂਜੇ ਨੂੰ। ਭਾਈ ਮੇਰੀ ਸੁਣ ਲੈ ਗੱਲ, ਇੰਨੀਆਂ ਗਾਲਾਂ ਮੈਥੋਂ ਤਾਂ ਸੁਣੀਆਂ ਨਾ ਜਾਣ। ਆਪਣੇ ਤਾਂ ਘਰੇ ਕੋਈ ਗੈਸਟ ਆ ਜਾਣ ਨਾ, ਬੰਦਾ ਕੋਈ ਉਹਨਾਂ ਦੇ ਮੂਹਰੇ ਇੱਧਰਲਾ ਦਰਵਾਜ਼ਾ ਵੀ ਨਹੀਂ ਖੋਲ ਸਕਦਾ।
ਓਏ ਆਹੋ, ਬਹੁਤ ਗੰਦੀਆਂ ਬਹੁਤ ਗੰਦੀਆਂ ਗਾਲਾਂ ਕੱਢਦੇ ਨੇ ਇਹ ਕੰਜਰ ਦੇ ਆਪਸ 'ਚ ਇੱਕ ਦੂਜੇ ਨੂੰ ਮੀਆਂ ਬੀਬੀ, ਕਿ ਬੰਦਾ ਸੁਣ ਨਹੀਂ ਸਕਦਾ।
ਆਹੋ ਹੋਰ
ਮੇਰੇ ਔਰ ਕਿ ਮੇਰਾ ਦੋਸਤ ਆ ਗਿਆ, ਉਹ ਕਹਿੰਦਾ ਯਾਰ ਆਹ, ਮੈਂ ਫਟਾਫਟ ਅਸੀਂ ਆਪ ਮੈਂ ਜ਼ੋਰ ਜ਼ੋਰ ਦੀ ਗੱਲਾਂ ਕਰਨ ਲੱਗ ਗਿਆ ਵੀ ਇਹਨੂੰ ਸੁਣੇ ਨਾ ਕਿਤੇ।
ਤੈਨੂੰ ਪਤਾ ਉਹ ਉਹਨੂੰ ਗਾਲਾਂ ਕੱਢੇ ਗੰਦੀਆਂ,
ਔਰ ਐਸੀਆਂ ਮੈਂ ਤਾਂ ਜ਼ਿੰਦਗੀ 'ਚ ਕਦੇ ਐਸੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ ਇੱਕ ਦੂਜੇ ਨੂੰ।
ਤੇ ਮੈਂ ਬਾਗੀ ਫਿਰ ਉਹਨਾਂ ਨੂੰ ਛਡਾਣ। ਹੂੰ
ਨਾ ਫਿਰ ਤੂੰ ਐ ਨਹੀਂ ਕਿਹਾ ਵੀ ਵੀ ਦੇਖੋ ਭਾਈ ਤੁਸੀਂ ਲੜਿਆ ਨਾ ਕਰੋ ਆਪਸ ਦੇ ਵਿੱਚ? ਚਲੋ ਉਹ ਤਾਂ ਨਹੀਂ ਮੰਨਦੇ, ਉਹ ਤਾਂ ਉਹਨਾਂ ਦੀ ਆਦਤ ਪੈ ਗਈ ਉਹਨਾਂ ਨੂੰ ਤਾਂ ਲੜਨ ਦੀ। ਹਾਂ
ਮੈਂ ਗਈ, ਮੈਂ
ਤੂੰ ਐ ਉਹਨਾਂ ਨੂੰ ਨਾ ਕਹਿਣਾ ਸੀ, ਮੇਰੀ ਗੱਲ ਸੁਣ, ਸਮਝਾਉਣਾ ਸੀ।
ਮੈਂ ਸਮਝਾਇਆ, ਮੈਂ ਗਈ ਇੱਕ ਦੂਜੇ ਨੂੰ ਹਟਾਇਆ, ਮੈਂ ਬਿਠਾਇਆ, ਉਹਨੂੰ ਪਾਣੀ ਪਿਆਇਆ, ਉਹਨੂੰ ਪਾਣੀ ਪਿਆਇਆ। ਮੈਂ ਕਿਹਾ ਤੁਸੀਂ ਦੋਵੇਂ ਮੀਆਂ ਬੀਬੀ ਆਪਸ ਦੇ ਵਿੱਚ ਐਂ ਲੜ ਕੇ ਬਹਿ ਗਏ ਤਾਂ ਕੋਈ ਘਰ ਦੇ ਵਿੱਚ ਬੰਦੇ ਦਾ ਬੋਲ ਬਤਲਾਲ ਕਿਹਦੇ ਨਾਲ ਹੋਊਗਾ? ਹੈਂ ਮੈਂ
ਓਏ ਮੈਂ ਹਾਂ ਮੇਰੀ ਤਾਂ ਗੱਲ ਸੁਣ, ਇਹ ਇਹਨਾਂ ਨੂੰ ਇਹ ਸਮਝਾਉਣਾ ਸੀ ਵੀ ਸਰੀਰਾਂ ਦੇ ਘਾਹ ਜਿਹੜੇ ਆ ਨਾ ਉਹ ਭਰ ਜਾਂਦੇ ਹੁੰਦੇ ਆ ਤੇ ਕਦੇ ਗੱਲਾਂ ਦੇ ਘਾਹ ਨਹੀਂ ਭਰਦੇ ਹੁੰਦੇ।
ਤੇ ਹੋਰ ਕਾ ਤਾਂ ਕਹਾਵਤ ਪੁਰਾਣੀ ਐ,
ਹਾਂ ਹਾਂ, ਸ਼ਬਦਾਂ ਦੇ ਘਾਹ ਜਿਹੜੇ ਉਹ ਨਹੀਂ ਕਦੇ ਭਰਦੇ ਹੁੰਦੇ। ਇੱਕ ਦੂਜੇ ਨੂੰ ਗਾਲਾਂ ਨਾ ਕੱਢੋ ਤੁਸੀਂ।
ਨਾ ਕੱਢੋ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਕਹਾਵਤ ਹੈ ਪੁਰਾਣੀ ਬਜ਼ੁਰਗਾਂ ਦੀ, ਆਖੇ ਫੱਟ ਮਿਲ ਜਾਂਦਾ ਤੇ ਗੱਲ ਖੜੀ ਰਹਿੰਦੀ ਐ।
ਹਾਂ ਹਾਂ ਹੂੰ ਹਾਂ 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 ਇਹ ਸਮਝਾਉਣਾ ਸੀ।
ਤੁਸੀਂ ਮੈਂ ਕਿਹਾ ਇੱਕ ਦੂਜੇ ਨੂੰ ਮਿਹਣੇ ਮਾਰੀ ਜਾਂਦੇ ਹੋ।
ਹਾਂ ਹਾਂ
ਹਾਂ ਮੈਂ ਕਿਹਾ ਤੁਸੀਂ ਇੱਕ ਦੂਜੇ ਨੂੰ ਮਿਹਣੇ ਮਾਰੀ ਜਾਂਦੇ ਹੋ, ਹੈਂ ਆਹ ਤੁਹਾਡੀਆਂ ਗੱਲਾਂ ਤਾਂ ਖੜੀਆਂ ਰਹਿਣਗੀਆਂ ਤੁਹਾਡੀਆਂ, ਤੇ ਆਹ ਜਿਹੜੇ ਫੱਟ ਹੁੰਦੇ ਮਿਲ ਜਾਣਗੇ।
ਆ ਗਾਲਾਂ ਕੱਢਦੇ ਇੱਕ ਦੂਜੇ ਨੂੰ। ਹਾਂ,
ਤੁਸੀਂ ਮੈਂ ਕਿਹਾ ਬੋਲੋ ਨਾ ਇੰਨਾ, ਇੱਕ ਦੂਜੇ ਨੂੰ ਨਾ ਕਹੋ ਕੁਛ।
ਤੇਰੇ ਸਮਝਾਉਣ ਤੋਂ ਬਾਅਦ ਫਿਰ ਗਾਲਾਂ ਗੂਲਾਂ ਕੱਢਣੀਆਂ ਬੰਦ ਕਰ ਗਏ,
ਗਾਲਾਂ ਤਾਂ ਕੱਢਣੀਆਂ ਬੰਦ ਕਰ ਗਏ। ਮੈਂ ਅੱਧਾ ਘੰਟਾ ਉਹਨਾਂ ਨੂੰ ਸਮਝਾਇਆ, ਇੰਨਾ ਮੱਥਾ ਮਾਰਿਆ, ਫੇਰ ਕਿਤੇ ਜਾ ਕੇ ਉਹ ਦੋਵੇਂ ਜੂਤਮ ਜੂਤ ਹੋਏ।
ਜੂਤਮ ਜੂਤ ਹੋਏ।
ਹੋਰ ਬਾਹਲਾ ਖੱਪ ਪਾਇਆ ਉਹਨਾਂ ਨੇ ਤਾਂ।
ਆ ਆਓ ਤੂੰ ਐ ਕਹਿਣ ਲੱਗੀ ਨਾ ਵੀ ਹਾਂ ਵੀ ਇਹ ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ ਕੱਢਣੀਆਂ,
ਗਾਲਾਂ ਨਹੀਂ ਕੱਢਣੀਆਂ, ਫਿਰ ਗਾਲਾਂ ਕੱਢਣੀਆਂ ਤਾਂ ਬੰਦ ਕਰਤੀਆਂ ਉਹਨਾਂ ਨੇ। ਫਿਰ ਦੇ ਦੜਾ ਦੜ ਦੇ ਦੜਾ ਦੜ, ਜੂਤਮ ਜੂਤ ਜੂਤਮ ਜੂਤ।
ਫੇਰ ਤਾਂ ਤੂੰ ਜੂਤਮ ਜੂਤ,
ਭਾਈ ਮੈਂ ਕਿਹਾ ਲੜੋ ਮਰੋ ਖਪੋ, ਮੈਂ ਤਾਂ ਤੁਹਾਡੇ ਨਾਲ ਸਿਰ ਦੀਆਂ ਠਿੱਕਰੀਆਂ ਲਾ ਲਈਆਂ, ਪਰ ਤੁਸੀਂ ਨਹੀਂ ਹਟੇ। ਹੈਂ
ਉਹ ਫਿਰ ਤੂੰ ਉਹ ਤੇਰਾ ਉਲਟ ਸਮਝ ਗਏ। ਉਹ ਅਕਲ ਦੀ ਇਹ ਨਹੀਂ ਹੈ, ਤੂੰ ਐ ਕਹਤਾ ਵੀ ਤੁਹਾਡੀਆਂ ਆ ਘਾਹ ਤਾਂ ਭਰ ਜਾਣਗੇ ਹੈ ਤੇ ਗੱਲਾਂ ਜਿਹੜੀਆਂ ਨੇ ਉਹ ਖੜੀਆਂ ਰਹਿੰਦੀਆਂ ਨੇ।
ਹਾਂ
ਉਹ ਗਾਲਾਂ ਕੱਢਣੀਆਂ ਬੰਦ ਕਰਕੇ ਤੇ ਫਿਰ ਜੂਤਮ ਜੂਤ ਹੋ ਗਏ।
ਤੇ ਹੋਰ ਇੱਕ ਦੂਜੇ ਨੂੰ ਮੈਂ ਤਾਂ ਫਿਰ ਭਾਈ ਮੈਂ ਤਾਂ ਆ ਕੀ ਘਰਾਂ ਨੂੰ, ਮੈਂ ਕਿਹਾ ਮਰੋ ਭਰੋ।
ਤੂੰ ਫਿਰ ਸਵਾਹ ਸਮਝਾ ਕੇ ਆਈ ਹੈ, ਤੂੰ ਤਾਂ ਉਸ ਰਾਤ ਹੋਰ ਖੜੀ ਕਰ ਆਈ ਉਹਨਾਂ ਦੇ।
ਲੈ ਰਾਤ ਕੀ ਖੜੀ ਕਰਿਆ ਈ, ਉਹ ਮੰਨਦੇ ਨਹੀਂ ਸੀ ਕਿਸੇ ਦੀ, ਸੁਣਦੇ ਨਹੀਂ ਸੀਗੇ। ਹੇ ਗਲੀ ਭਰੀ ਹੋਈ ਸੀਗੀ ਇਕੱਠੇ, ਮੇਰੀ ਸ਼ੁਕਰ ਕਰ ਉਹ ਮੰਨ ਗਏ।
ਤੂੰ ਚੰਗੀ ਆਖੇ ਮੇਰੇ ਅੱਧਾ ਘੰਟਾ ਸਮਝਾਉਣ ਤੋਂ ਬਾਅਦ ਗਾਲਾਂ ਕੱਢਣੀਆਂ ਤਾਂ ਬੰਦ ਕਰਕੇ ਫੇਰ ਕਿਤੇ ਜਾ ਕੇ ਜੂਤਮ ਜੂਤ ਹੋਏ।
ਹੈਂ ਮੈਂ ਤਾਂ ਉਹਨਾਂ ਨੂੰ ਮਾੜਾ ਨਹੀਂ ਕਿਹਾ। ਉਹ ਉਹਦੇ ਪੇਕਿਆਂ ਨੂੰ ਗਾਲਾਂ ਕੱਢਦਾ ਸੀਗਾ, ਉਹ ਉਹਦੇ ਪੇਕਿਆਂ ਨੂੰ ਗਾਲਾਂ ਕੱਢਦਾ ਸੀਗਾ, ਦੋਵੇਂ ਇੱਕ ਦੂਜੇ ਦੇ ਪੇਕਿਆਂ ਨੂੰ ਕਹਿੰਦੇ ਸੀਗੇ।
ਤੂੰ ਚੰਗੀ।
ਭਾਈ ਭਾਈ ਜਨਾਨੀ ਕਿੰਨੀ ਵੀ ਚੰਗੀ ਹੋਵੇ, ਆਪਦੇ ਬੰਦੇ ਨਾਲ ਲੜਦੀ ਹੋਵੇ, ਪਰ ਆਪਦੇ ਪੇਕਿਆਂ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦੀ ਬੰਦੇ ਤੋਂ, ਤਾਂ ਹੀ ਤਾਂ ਲੜਾਈ ਹੁੰਦੀ ਸੀਗੀ। ਅਗਲੀ ਨੇ ਫਿਰ ਢਾਹ ਲਿਆ ਉਹਨੇ, ਹਾਂ ਢਾਹ ਲਿਆ ਉਹਨੇ, ਫਿਰ ਢਾਹ ਲਿਆ ਉਹਨੇ ਬੰਦੇ ਨੂੰ ਆਪਦੇ ਨੂੰ, ਕਹਿੰਦੀ ਤੂੰ ਮੇਰੇ ਪੇਕਿਆਂ ਤੱਕ ਨਾ ਜਾਈਂ, ਆਪਣੀ ਦੋਵਾਂ ਦੀ ਲੜਾਈ।
ਆਹੋ ਚੱਲ ਠੀਕ ਹੈ, ਤੇਰੇ ਪੇਕੇ ਵੀ ਦੇਖੇ ਐ ਮੈਂ।
ਬਈ ਦੇਖ ਪੇਕਿਆਂ ਤੱਕ ਜਾਊ ਤੇ ਜਨਾਨੀ ਤਾਂ ਫਿਰ ਢਾਊਗੀ। ਆਹ ਮੈਂ ਤਾਂ ਕਹਿਤਾ ਤੈਨੂੰ।
ਮੇਰੇ ਸਹੁਰੇ ਪੀਤੀ ਲੈ ਗਈ।
ਹਾਂ ਹਾਂ ਰੋਟੀ ਲਿਆ।
ਰੋਟੀ ਲਿਆ ਫਿਰ ਜਲਦੀ ਹੁਣ ਖਾ ਕੇ, ਘਰੇ ਪਈ ਵੀ ਹੈ ਨਹੀਂ।
ਹੈਂ ਆਹਾ ਗੱਲ ਐ, ਆਖੇ ਕੰਨ ਨੂੰਹ ਨੂੰ ਜਿਵੇਂ ਸੱਸ ਸਮਝਾਉਂਦੀ ਐ ਨਾ, ਗੱਲ ਸੁਣਨੀ ਧੀਏ ਤੇ ਗੱਲ ਸੁਣਨੀ ਨੂੰਹੜੀਏ, ਹੈਂ ਆਹਾ ਗੱਲ ਹੁੰਦੀ ਐ ਕਿ ਮੈਂ ਤੈਨੂੰ ਦੱਸਾਂ ਮਾਰਦਾ ਅੱਖਾਂ ਦੇ ਭਾ ਦੀਆਂ ਹੋ ਗਈ।
ਚੱਲ ਠੀਕ ਹੈ, ਦਫ਼ਤਰੋਂ ਲੇਟ ਹੋ ਗਏ ਯਾਰ ਤੇ ਰਸਤੇ ਦੇ ਵਿੱਚ ਆ ਮੈਂ ਤਾਂ ਹੁਣ ਕਦੇ ਵੀ ਮੈਂ ਤਾਂ ਲੇਟ ਆਉਂਦਾ ਹੀ ਨਹੀਂ ਹੁਣ, ਮੈਂ ਤਾਂ ਇੰਨਾ ਡਰ ਬੈਠ ਗਿਆ ਉਹ ਮੋੜ ਜੇ ਤੇ।
ਨਹੀਂ ਤੂੰ ਤੂੰ ਐਂ ਕਹਿੰਦਾ ਆਖੇ ਤੈਨੂੰ ਆਖੇ ਮੈਂ
ਹਾਂ
ਲੈ ਡਰ ਬੈਠ ਗਿਆ ਮੋੜ ਜੇ ਤੇ, ਐਵੇਂ ਤੈਨੂੰ ਕੁਛ ਦਿਸ ਗਿਆ ਹੋਣਾ, ਬੁੱਤ ਬੱਤ ਕੁਛ ਹੋਣਾ ਉਹ।
ਕਾਹਨੂੰ ਸੱਚੀ ਸੀ, ਤੇਰੇ ਵਰਗੀ ਸੀ ਜਮਾਂ ਹੀ।
ਨਾ ਤੂੰ ਮੈਨੂੰ ਡਾਕਣ ਸਮਝਦਾ? ਮੈਨੂੰ ਡਾਕਣ ਕਹਿੰਦਾ? ਮੈਨੂੰ ਡਾਕਣ ਕਹਿੰਦਾ ਹੈ?
ਤੂੰ ਤਾਂ ਡਾਕਣ ਦਾ ਡਾਕਣਾ ਦੀ ਵੀ ਉਹ ਹੈ, ਗੁਰੂ ਹੈ ਤੂੰ।
ਮੈਂ ਆ ਡਾਕਣ।
ਹਾਂ ਹਾਂ
ਹਾਂ ਮੈਨੂੰ ਡਾਕਣ ਕਹਿੰਦਾ। ਲੈ ਲੈ
ਜਿਉਂਦੀ ਜਾਗਦੀ ਆ ਮਹਾਨਾ।
ਹੈਂ, ਮੈਨੂੰ ਕਹਿੰਦਾ ਡਾਕਟਰ ਖਾ ਜੂ ਮੈਂ। ਤੂੰ ਮੈਨੂੰ ਡਾਕਣਾ ਕਹਿੰਦਾ ਤੂੰ? ਸ਼ਰਮ ਕਾਲਜਾ ਪਾੜੇਂਗੀ।
ਮੇਰਾ ਕਾਲਜਾ ਪੜੇਂਗੀ?
ਹਾਂਜੀ, ਆਹ ਦੇਖ ਲਓ ਜੀ, ਸੱਚੀ ਉਹ ਕਹਿੰਦਾ ਮੈਂ ਤਾਂ ਡਾਕਣ ਤੋਂ ਡਰ ਗਿਆ ਤੇ ਮੈਨੂੰ ਤਾਂ ਕਿ ਤੂੰ ਹੀ ਡਾਕਣ ਲੱਗਦੀ ਐ। ਹੈਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਠੀਕ ਠਾਕ ਹੋ ਤੁਸੀਂ ਸਾਰੇ? ਤੇ
ਸਤਿ ਸ੍ਰੀ ਅਕਾਲ ਜੀ। ਤੇ ਕਾਫੀ ਦਿਨ ਹੋ ਗਏ ਅਸੀਂ ਵੀਡੀਓ ਨਹੀਂ ਪਾਈ, ਤੇ ਅੱਜ ਮੈਂ ਕਿਹਾ ਚਲੋ ਵੈਸੇ ਹੀ ਅਸੀਂ ਥੋੜੀ ਜੀ ਹਾਸੇ ਮਜ਼ਾਕ ਦੇ ਠੱਠੇ ਮਸ਼ਕਰੀਆਂ ਦੀ ਪਾ ਦਿੰਨੇ ਆ। ਡਾਕਣਾ ਡੁਕਣਾ ਕੋਈ ਨਹੀਂ ਹੁੰਦੀਆਂ ਵੈਸੇ, ਇਹ ਤੁਸੀਂ ਸਮਝਦਾਰ, ਅੱਜ ਕੱਲ੍ਹ ਸਾਰੀ ਦੁਨੀਆ ਹੀ ਹੋਈ ਪਈ, ਭੂਤ ਚੜੇਲਾਂ ਦਾ ਤਾਂ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਹੈਗਾ।
ਹਾਂ ਬਾਈ, ਬਾਹਰ ਡਾਕਣਾ ਡੁੱਕਣਾ ਨਹੀਂ ਹੈਗੀਆਂ, ਡਾਕਣਾ ਅੱਜ ਕੱਲ ਘਰੇ ਹੀ ਰਹਿਣ ਲੱਗ ਗਈਆਂ।
ਨਾ ਜਨਾਨੀਆਂ ਡਾਕਣਾ ਲੱਗਦੀਆਂ ਤੁਹਾਨੂੰ, ਹਨਾ?
ਬਾਹਰ ਤਾਂ ਹੈ ਨਹੀਂ ਡਾਕਣਾ, ਡਾਕਣਾ ਨੇ ਅੱਜ ਕੱਲ ਘਰ ਮੱਲੇ, ਘਰ ਮੱਲੇ।
ਬਾਹਰ ਤਾਂ ਹੈ ਨਹੀਂ। ਹੂੰ ਆ ਜਿਵੇਂ ਜਿਵੇਂ ਬਸ ਮੈਂ ਮੱਲਿਆ ਹੈ, ਤੇਰਾ ਇਸ਼ਾਰਾ ਤਾਂ ਮੇਰੇ ਵਾਲੇ ਪਾਸੇ ਹੀ ਹੈ।
ਉਹ ਕਾਹਨੂੰ, ਮੈਂ ਤੁਹਾਨੂੰ ਤੈਨੂੰ ਕਾਹਨੂੰ ਕਹਿਣਾ।
ਕਾਹਨੂੰ। ਚਲੋ ਜੀ, ਸਤਿ ਸ੍ਰੀ ਅਕਾਲ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੀ ਵੀਡੀਓ ਕਿਹੋ ਜਿਹੀ ਲੱਗੀ। Thank you so ਮੱਚ। ਤੇ karma pammi ਆਪਣਾ YouTube channel ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਇੱਧਰ ਕਰਮਾ ਜੀ ਬੈਠੇ ਨੇ ਮੇਰੇ ਨਾਲ। ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।